ਮਾਮਲਾ ਇਹ ਆਇਸ ਡਰੱਗ ਤੇ ਹੈਰੋਂ ਦੇ ਨਾਲ ਜੁੜਿਆ ਹੋਇਆ ਜੀ ਇਹ ਕੱਲ ਕਾਉਂਟਰ ਇੰਟੈਲੀਜੈਂਸ ਅੰਮ੍ਰਿਤਸਰ ਦੀ ਟੀਮ ਨੂੰ ਇੱਕ ਗੁਪਤ ਸੂਚਨਾ ਮਿਲੀ ਕਿ ਇੱਕ ਵਿਅਕਤੀ ਅਵਤਾਰ ਸਿੰਘ ਸਨੋ ਸਤਨਾਮ ਸਿੰਘ ਜੋ ਕਿ ਬਾਡਰ ਦੇ ਪਿੰਡ ਕੱਕੜ ਦਾ ਰਹਿਣ ਵਾਲਾ ਮੈਨਸਫੈਕਟਰ ਇੰਦਰਦੀਪ ਸਿੰਘ ਸਰ ਅੱਜ ਜਿਹੜੇ ਮੁੱਦ ਨੂੰ ਪੇਸ਼ ਕੀਤਾ ਗਿਆ ਅਦਾਲਤ ਚ ਕੀ ਮਾਮਲਾ ਕੀ ਹੈ ਜੀ ਮਾਮਲਾ ਇਹ ਆਈਸ ਡਰੱਗ ਤੇ ਹੈਰੋਂ ਦੇ ਨਾਲ ਜੁੜਿਆ ਹੋਇਆ ਜੀ ਇਹ ਕੱਲ ਕਾਊਂਟਰ ਇੰਟੈਲੀਜੈਂਸ ਅੰਮ੍ਰਿਤਸਰ ਦੀ ਟੀਮ ਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਇੱਕ ਵਿਅਕਤੀ ਅਵਤਾਰ ਸਿੰਘ ਸਨ ਅ ਸਤਨਾੰਦ ਸਿੰਘ ਜੋ ਕਿ ਬਾਰਡਰ ਦੇ ਪਿੰਡ ਕੱਕੜ ਦਾ ਰਹਿਣ ਵਾਲਾ ਤੇ ਜਿਹੜਾ ਛਾਟੇ ਉਹਨੇ ਕਿਰਾਏ ਦੇ ਮਕਾਨ ਤੇ ਰਹਿ ਕੇ ਤੇ ਇੱਥੇ ਲੋਕਲ ਗਾਕਾਂ ਨੂੰ ਜਿਹੜਾ ਵਾ ਜੂਜਰਾ ਨੂੰ ਇਹ ਹੈ ਰੋਨਾ ਵੇਚਦਾ ਵਾ ਤੇ ਉਹ ਉਸ ਪਰਮਿਸ਼ਨ ਦੇ ਵਿਹਾਵ ਤੇ ਆਪਰੇਸ਼ਨ ਟੀਮ ਨੇ ਉੱਥੇ ਟਰੈਕ ਲਾਇਆ ਜੀ ਉੱਥੇ ਜਦੋਂ ਚੈਕਿੰਗ ਕੀਤੀ ਆ ਤੇ ਉਸ ਇੱਕ ਦੋਸ਼ੀ ਜਿਹੜਾ ਵਾ ਖੜਾ ਵਿਅਕਤੀ ਦਿਖਾਈ ਦਿੱਤਾ ਜਿੰਨੇ ਕਿ ਪਿੱਠੂ ਬੈਗ ਪਾਇਆ ਹੋਇਆ ਸੀ ਮਿੱਠੂ ਬੈਗ ਦੀ ਜਦੋਂ ਤਲਾਸ਼ੀ ਲਈ ਆ ਤੇ ਉਹਦੇ ਚੋਂ 4 ਕਿਲੋ ਗ੍ਰਾਮ ਆਇਸ ਡਰੱਗ ਤੇ 1 ਕਿਲੋਗ੍ਰਾਮ ਜਿਹੜੀ ਆ ਹੈਰਨ ਬਰਾਮਦ ਹੋਈ ਆ ਇਸ ਦੋਸ਼ੀ ਦੀ ਕਾਉਂਟਰ ਇੰਟੈਲੀਜੈਂਸ ਦੀ ਟੀਮ ਨੂੰ ਪਿਛਲੇ 1 ਹਫ਼ਤੇ ਤੋਂ ਪਾਲ ਸੀ 1 ਹਫ਼ਤੇ ਤੋਂ ਸੀਕ੍ਰੀਟ ਸੋਰਸ ਲਾਏ ਹੋਏ ਸੀ ਕਿ ਉੱਥੇ ਇਹੋ ਜੀ ਇਨਫਰਮੇਸ਼ਨ ਹੀ ਕਿ ਕੋਈ ਵਿਅਕਤੀ ਬਾਰਡਰ ਦੇ ਪਿੰਡਾਂ ਦਾ ਤੇ ਇੱਥੇ ਸਿਟੀ ਦੇ ਵਿੱਚ ਜਿਹੜਾ ਵਾ ਇਹ ਸਪਲਾਈ ਕਰਦਾ ਹੈਰਨ ਉਹ 4-5 ਦਿਨ ਤੋਂ ਇਹਦਾ ਜਿਹੜਾ ਕਿ ਇਹਨੂੰ ਬਾਚਿਆ ਜਾ ਰਿਹਾ ਸੀ ਫਿਰ ਕੱਲ ਸ਼ਾਮੀ ਮਿਤੀ 2 5 23 ਨੂੰ ਇਹਨੂੰ ਜਿਹੜਾ 24 ਨੂੰ ਸੋਰੀ 2 5 24 ਤੇ ਇਹਨੂੰ ਆਪਾਂ ਜਿਹੜਾ ਇਹਨੂੰ ਅਰੈਸਟ ਕਰ ਲਿਆ ਤੇ ਇਹ ਕੋਈ ਬਰਾਮਦਗੀ ਹੋ ਗਈ। ਸਰ ਇਹ ਪਹਿਲਾਂ ਵੀ ਪਰਚਾ ਵਗੈਰਾ ਕੋਈ ਪਰਚਾ ਉਹ ਅਜੇ ਫਰਦਰ ਇਨਵੈਸਟੀਗੇਸ਼ਨ ਤੇ ਪਤਾ ਲੱਗੂਗਾ ਜੀ। ਇਹਦੇ ਫਾਰਵਰਡ ਤੇ ਬੈਕਵਰਡ ਜੋ ਵੀ ਲਿੰਕ ਆ ਉਹ ਆਪ ਜੀ ਨੂੰ ਦੱਸੇ ਜਾਣਗੇ ਸਰ ਜਿਹੜੀਆਂ ਹੈਰਨ ਜਾਂ ਆਈਸ ਮਿਲੀ ਹੈ ਇਹ ਕ੍ਰੋਸ ਦਾ ਬਾਰਡਰ ਹੈ ਕੋਈ ਹਾਂਜੀ ਕ੍ਰੋਸ ਦਾ ਬਾਰਡਰ ਹੈ ਹੁਣ ਇਹ ਮਾਨਜੁਗ ਅ ਅਦਾਲਤ ਦੇ ਵਿੱਚ ਇਹਨੂੰ ਪੇਸ਼ ਕਰ ਰਹੇ ਆ ਪੇਸ਼ ਕਰਨ ਤੋਂ ਬਾਅਦ ਇਸ ਦਾ ਜਿਹੜਾ ਰਿਮਾਂਡ ਲੈ ਕੇ ਤੇ ਫਿਰ ਅਗਲੀ ਜਿਹੜੀ ਆ ਪੁਸ਼ਕਿਸ਼ ਦਾ ਜੋ ਵੀ ਖਲਾਸਾ ਹੋਊਗਾ ਜਿਹੜੇ ਹੋਰ ਬੰਦੇ ਇਹਦੇ ਨਾਲ ਜੁੜੇ ਸੀ ਤੰਦੇ ਦੇ ਵਿੱਚ ਤੇ ਉਹਨਾਂ ਦੀਆਂ ਰਸਤਾ ਪਾਵਾਂਗੇ ਸਰ ਵੈਸੇ ਕਿੰਨੇ ਕਿ ਦਿਨ ਦਾ ਕੰਮ ਕਰ ਰਿਹਾ ਹੈ ਆਈਡੀਆ ਹੈ ਜੀ ਕੁਝ ਦੱਸਿਆ ਇਹਦੀ ਸਰਸਰੀ ਜਿਹੜੀ ਪੁਸ਼ਕਿਸ਼ ਆ ਉਹਨੇ ਪਿਛਲੇ ਇਹ 3-4 ਸਾਲ ਤੋਂ ਇਹ ਇਹਦਾ ਪਿੰਡ ਬਾਰਡਰ ਤੇ ਹੋਣ ਕਰਕੇ ਇਹ ਜਿਹੜਾ ਵਾ ਇਹ ਸਮਗਲਰਾਂ ਦੇ ਸੰਬੰਧ ਵਿੱਚ ਆ ਗਿਆ ਤੇ ਉਤੋਂ ਫਿਰ ਇਹ ਆਪਣੇ ਮੋਬਾਈਲ ਦੇ ਰਾਹੀਂ ਜਿਹੜਾ ਵਾ WhatsApp ਜਰੀਏ ਇਸ ਤਰ੍ਹਾਂ ਕਰਕੇ ਇਹ ਕਾਰਵਾਈ ਨੂੰ ਅੰਜਾਮ ਦੇਦਾ ਪਾਕਿਸਤਾਨ ਚ ਵੀ ਕੁਝ ਲਿੰਕਸ ਹੋ ਸਕਦੇ ਜੀ ਇਹਦੇ ਇਹ ਗੱਲ ਦਾ ਆਪਾਂ ਜੇ ਕਰ ਰਹੇ ਆ ਕਿ ਹੋਰ ਕਿਹੜਾ ਬੰਦਾ ਸੀ ਜਾਂ ਕੋਈ ਕੁਛ ਹੀ ਆ ਕੋਈ ਬਾਰਡਰ ਦੀ ਆ ਜਿਹੜਾ ਕਿ ਇਹਨੂੰ ਮੰਗਵਾ ਕੇ ਦਿੰਦਾ ਸੀ ਕਿ ਕਿਸ ਰਸਤੇ ਆ ਰਹੀ ਜਾਂ ਤਾਂ ਕ੍ਰਾਸ ਬਾਰਡਰ ਤੋਂ ਤਾਰਾਂ ਦੇ ਸਤੇ ਆਉਂਦੀ ਜਾਂ ਕੋਈ ਡਰੋਨ ਰਸਤੇ ਆਉਂਦੀ ਉਹਦਾ ਜਿਹੜਾ ਆਪਾਂ ਪਤਾ ਲਗਾ